ਅੱਜ ਦਾ ਸਮਾਂ ਇਦਾਂ ਦਾ ਹੈ ਕਿ ਆਪਾਂ ਅਕਸਰ ਹੀ ਇਦਾਂ ਦੀਆਂ ਖਬਰਾਂ ਸੁਣਦੇ ਹਾਂ, ਪੜ੍ਹਦੇ ਹਾਂ, ਦੇਖਦੇ ਹਾਂ ਕਿ ਪਤੀ ਨੇ ਪਤਨੀ ਨੂੰ ਧੋਖਾ ਦੇ ਦਿੱਤਾ ਜਾਂ ਪਤਨੀ ਨੇ ਪਤੀ ਨੂੰ ਧੋਖਾ ਦੇ ਦਿੱਤਾ। ਪਰ ਜੋ ਅੱਜ ਦੀ ਸੱਚੀ ਘਟਨਾ ਉਹ ਹੈਰਾਨ ਕਰ ਦੇਣ ਵਾਲੀ ਹੈ। ਇੱਥੇ ਪਤਨੀ ਪਤੀ ਨੂੰ ਧੋਖਾ ਤਾਂ ਦਿੰਦੀ ਹੈ, ਪਰ ਉਸ ਦੇ ਨਾਲ ਉਹ ਕਰ ਜਾਂਦੀ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਜਦੋਂ ਫਿਰ ਇਹ ਸਾਰੀ ਘਟਨਾ ਦੇ ਉੱਤੋਂ ਪਰਦਾ ਉੱਠਦਾ, ਜਦੋਂ ਲੋਕਾਂ ਨੂੰ ਪਤਾ ਲੱਗਦਾ ਤਾਂ ਲੋਕ ਹੈਰਾਨ ਹੋ ਜਾਂਦੇ ਨੇ, ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੱਛਮੀ ਬੰਗਾਲ ਦਾ ਜ਼ਿਲ੍ਹਾ ਹਾਵੜਾ ਤੇ ਇਸ ਦੇ ਅਧੀਨ ਪੈਂਦਾ ਥਾਣਾ ਸੰਕਰਾਇਲ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਦੂਲਾਗਾੜੀ। ਇੱਥੋਂ ਦਾ ਰਹਿਣ ਵਾਲਾ ਪਿੰਟੂ। ਗੱਲ ਹੈ ਵੀਹ ਜਨਵਰੀ ਦੋ ਹਜ਼ਾਰ ਪੱਚੀ ਦੀ। ਉਹ ਥਾਣੇ ਦੇ ਵਿੱਚ ਜਾਂਦਾ ਹੈ। ਉਸ ਨੂੰ ਇੱਕ ਬੰਦੇ ਨੇ ਫੜਿਆ ਹੋਇਆ ਸੀ ਤੇ ਉਸ ਦੇ ਨਾਲ ਉਸ ਦੀ ਬੇਟੀ ਬਾਰਾਂ ਸਾਲਾਂ ਵੀ ਥਾਣੇ ਦੇ ਵਿੱਚ ਜਾਂਦੀ ਹੈ ਤੇ ਥਾਣਾ ਮੁਖੀ ਨੂੰ ਜਾ ਕੇ ਉਹ ਕਹਿੰਦਾ ਹੈ ਕਿ ਸਾਹਿਬ, ਮੇਰੇ ਘਰ ਦੇ ਵਿੱਚੋਂ ਦਸ ਲੱਖ ਰੁਪਏ ਦੀ ਚੋਰੀ ਹੋ ਗਈ, ਮੇਰੀ ਘਰ ਵਾਲੀ ਦਸ ਲੱਖ ਰੁਪਈਆ ਲੈ ਕੇ ਘਰੋਂ ਫਰਾਰ ਹੋ ਗਈ। ਹੁਣ ਜਦੋਂ ਥਾਣਾ ਮੁਖੀ ਇਹ ਗੱਲ ਸੁਣਦਾ ਤਾਂ ਉਸ ਨੂੰ ਯਕੀਨ ਨਹੀਂ ਆਉਂਦਾ। ਉਹ ਕਹਿੰਦਾ ਕਿ ਤੂੰ ਤਾਂ ਇੱਕ ਗਰੀਬ ਪਰਿਵਾਰ ਦਾ ਬੰਦਾ ਹੈ, ਤੇਰੇ ਕੋਲ ਸਭ ਤੋਂ ਪਹਿਲਾਂ ਇਹ ਦੱਸ ਕਿ ਦਸ ਲੱਖ ਰੁਪਈਆ ਆਇਆ ਕਿੱਥੋਂ? ਤਾਂ ਪਿੰਟੂ ਕਹਿੰਦਾ ਕਿ ਹਾਂ ਸਾਹਿਬ, ਮੈਂ ਗਰੀਬ ਬੰਦਾ, ਪਰ ਮੈਂ ਤੁਹਾਨੂੰ ਸਾਰੀ ਕਹਾਣੀ ਦੱਸਦਾ ਕਿ ਮੇਰੇ ਨਾਲ ਕਿੱਦਾਂ ਕਿੱਦਾਂ ਹੋਈ। ਹੁਣ ਪਿੰਟੂ ਦੱਸਦਾ ਕਿ ਮੇਰਾ ਵਿਆਹ ਲਗਭਗ ਸੋਲਾਂ ਸਾਲ ਪਹਿਲਾਂ ਸੁਪਰਨਾ ਦੇ ਨਾਲ ਹੋਇਆ। ਉਸ ਤੋਂ ਬਾਅਦ ਸਾਡੇ ਘਰ ਇੱਕ ਬੇਟੀ ਦਾ ਜਨਮ ਹੋਇਆ, ਜੋ ਕਿ ਬਾਰਾਂ ਸਾਲਾਂ ਬੇਟੀ ਉਸ ਦੇ ਨਾਲ ਸੀ। ਤੇ ਉਸ ਨੇ ਦੱਸਿਆ ਕਿ ਅੱਜ ਤੋਂ ਲਗਭਗ ਇੱਕ ਸਾਲ ਪਹਿਲਾਂ, ਕਿਉਂਕਿ ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ ਸੀ, ਮੇਰੇ ਘਰੇ ਗਰੀਬੀ ਸੀ, ਪਰ ਇੱਕ ਸਾਲ ਪਹਿਲਾਂ ਮੇਰੀ ਪਤਨੀ ਨੇ ਮੈਨੂੰ ਕਿਹਾ ਕਿ ਆਪਣੇ ਘਰ ਦਾ ਗੁਜ਼ਾਰਾ ਚੰਗਾ ਨਹੀਂ ਚੱਲ ਰਿਹਾ, ਆਪਣੇ ਘਰ ਦੇ ਵਿੱਚ ਗਰੀਬੀ ਆ, ਆਪਾਂ ਨਾ ਤਾਂ ਆਪਣੀ ਬੇਟੀ ਚੰਗੀ ਤਰ੍ਹਾਂ ਪੜ੍ਹਾ ਰਹੇ ਹਾਂ, ਕਿਉਂਕਿ ਜੋ ਪਿੰਟੂ ਸੀ ਉਸ ਦੀ ਜੋ ਆਮਦਨ ਸੀ ਬਹੁਤ ਘੱਟ ਸੀ। ਉਸਨੇ ਕਿਹਾ ਕਿ ਆਪਣੀ ਬੇਟੀ ਦੀ ਪੜ੍ਹਾਈ ਵੀ ਚੰਗੀ ਤਰ੍ਹਾਂ ਨਹੀਂ ਹੋ ਰਹੀ ਤੇ ਤੁਹਾਡੀ ਜ਼ਿੰਦਗੀ ਆ ਉਹ ਵੀ ਚੰਗੀ ਨਹੀਂ ਚੱਲ ਰਹੀ ਤੇ ਮੇਰੀ ਜ਼ਿੰਦਗੀ ਵੀ ਚੰਗੀ ਨਹੀਂ ਚੱਲ ਰਹੀ, ਕਿਉਂਕਿ ਆਪਾਂ ਪੈਸੇ ਪੈਸੇ ਲਈ ਤਰਸ ਰਹੇ ਹਾਂ। ਜੇ ਤੁਸੀਂ ਮੇਰੀ ਮੰਨੋ ਤਾਂ ਤੁਸੀਂ ਆਪਣੀ ਕਿਡਨੀ ਵੇਚ ਦਿਓ, ਜਿਸ ਦੇ ਨਾਲ ਦਸ ਪੰਦਰਾਂ ਲੱਖ ਰੁਪਈਆ ਆਪਾਂ ਨੂੰ ਮਿਲ ਜਾਏਗਾ ਤੇ ਤੁਹਾਨੂੰ ਕੋਈ ਫਰਕ ਵੀ ਨਹੀਂ ਪਏਗਾ, ਥੋੜ੍ਹੇ ਦਿਨਾਂ ਬਾਅਦ ਤੁਸੀਂ ਨਾਰਮਲ ਹੋ ਜਾਓਗੇ। ਇਸ ਦੇ ਨਾਲ ਆਪਣੇ ਘਰੇ ਪੈਸਾ ਆ ਜਾਵੇਗਾ ਤੇ ਪੈਸੇ ਦੇ ਨਾਲ ਆਪਣੀ ਜੋ ਗਰੀਬੀ ਆ ਚੱਕੀ ਜਾਏਗੀ, ਆਪਣੇ ਜੋ ਦਿਨ ਨੇ ਉਹ ਫਿਰ ਜਾਣਗੇ ਤੇ ਜੋ ਤੁਸੀਂ ਕਮਾਈ ਕਰੋਗੇ ਉਸ ਦੇ ਨਾਲ ਆਪਣਾ ਘਰ ਵੀ ਚੱਲੇਗਾ ਤੇ ਆਪਣੇ ਕੋਲ ਬੈਂਕ ਬੈਲੈਂਸ ਵੀ ਹੋ ਜਾਏਗਾ, ਆਪਣੀ ਜ਼ਿੰਦਗੀ ਚੰਗੀ ਹੋ ਜਾਏਗੀ।
ਪਰ ਇਹ ਗੱਲ ਜਦੋਂ ਪਿੰਟੂ ਨੇ ਆਪਣੀ ਪਤਨੀ ਦੀ ਸੁਣੀ ਤਾਂ ਪਿੰਟੂ ਇਸ ਲਈ ਤਿਆਰ ਨਹੀਂ ਹੁੰਦਾ। ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਮਿਹਨਤ ਮਜ਼ਦੂਰੀ ਕਰਾਂਗਾ, ਮੈਂ ਹੋਰ ਪੈਸੇ ਕਮਾਉਣ ਦੀ ਕੋਸ਼ਿਸ਼ ਕਰਾਂਗਾ ਤੇ ਆਪਣੇ ਘਰ ਨੂੰ ਚੰਗੀ ਤਰ੍ਹਾਂ ਚਲਾਉਣ ਦੀ ਕੋਸ਼ਿਸ਼ ਕਰਾਂਗਾ, ਪਰ ਮੈਂ ਆਪਣੀ ਕਿਡਨੀ ਨਹੀਂ ਵੇਚਾਂਗਾ। ਹੁਣ ਸਮਾਂ ਲੰਘਦਾ ਹੈ, ਪਰ ਜੋ ਪਿੰਟੂ ਦੀ ਘਰਵਾਲੀ ਸੀ ਉਹ ਜਦੋਂ ਕਿਤੇ ਪੈਸਿਆਂ ਦੀ ਲੋੜ ਹੁੰਦੀ, ਘਰ ਵਿੱਚ ਪੈਸੇ ਨਾ ਹੁੰਦੇ, ਕਿਸੇ ਚੀਜ਼ ਦੀ ਲੋੜ ਹੁੰਦੀ, ਤਾਂ ਹਮੇਸ਼ਾ ਹੀ ਪਿੰਟੂ ਨੂੰ ਤਾਨੇ ਮਾਰਦੀ ਕਿ ਤੁਸੀਂ ਮੇਰੀ ਗੱਲ ਨਹੀਂ ਮੰਨ ਰਹੇ, ਤੁਸੀਂ ਸਾਡੀ ਜ਼ਿੰਦਗੀ ਵੀ ਖਰਾਬ ਕਰ ਦਿੱਤੀ, ਤੁਹਾਡੇ ਨਾਲ ਸਾਨੂੰ ਵੀ ਨਰਕ ਦੇ ਵਿੱਚ ਜੀਵਨ ਬਤੀਤ ਕਰਨਾ ਪੈ ਰਿਹਾ, ਜੇ ਕਿਤੇ ਆਪਣੇ ਕੋਲ ਪੈਸੇ ਹੋਣ ਤਾਂ ਜ਼ਿੰਦਗੀ ਸਭ ਦੀ ਚੰਗੀ ਹੋ ਜਾਵੇ, ਤੁਸੀਂ ਮੇਰੀ ਗੱਲ ਮੰਨੋ, ਤੁਸੀਂ ਆਪਣੀ ਕਿਡਨੀ ਵੇਚ ਦਿਓ। ਹੁਣ ਜਦੋਂ ਬਾਰ-ਬਾਰ ਬਾਰ-ਬਾਰ ਪਿੰਟੂ ਦੀ ਘਰਵਾਲੀ ਪਿੰਟੂ ਨੂੰ ਇਹ ਗੱਲ ਕਹਿੰਦੀ ਹੈ ਤਾਂ ਇੱਕ ਦਿਨ ਪਿੰਟੂ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਠੀਕ ਹੈ, ਜੇ ਤੂੰ ਕਹਿੰਦੀ ਹੈ ਮੈਂ ਆਪਣੀ ਕਿਡਨੀ ਵੇਚ ਦਿੰਦਾ, ਪਰ ਇਹ ਕਿਡਨੀ ਲਊ ਕੌਣ? ਤਾਂ ਹੁਣ ਪਿੰਟੂ ਦੀ ਘਰਵਾਲੀ ਕਹਿੰਦੀ ਹੈ ਕਿ ਇਸ ਬਾਰੇ ਮੈਂ ਪਤਾ ਕਰਾਂਗੀ। ਹੁਣ ਉਹ ਇਲਾਕੇ ਦੇ ਸਾਰੇ ਹਸਪਤਾਲਾਂ ਦੇ ਵਿੱਚ ਇੱਧਰ ਉੱਧਰ ਸਭ ਕਿਤੇ ਜਾ ਕੇ ਪਤਾ ਕਰਦੀ ਹੈ ਕਿ ਕਿਸੇ ਨੂੰ ਕਿਡਨੀ ਦੀ ਲੋੜ ਹੋਵੇ, ਤਾਂ ਉਸ ਨੂੰ ਇੱਕ ਅਮੀਰ ਬੰਦਾ ਮਿਲਦਾ ਹੈ। ਹੁਣ ਅਮੀਰ ਬੰਦੇ ਕੋਲ ਉਹ ਆਪਣੇ ਪਤੀ ਨੂੰ ਵੀ ਲੈ ਜਾਂਦੀ ਹੈ ਤੇ ਕਹਿੰਦੀ ਹੈ ਕਿ ਤੁਹਾਨੂੰ ਕਿਡਨੀ ਦੀ ਲੋੜ ਹੈ ਤੇ ਮੇਰਾ ਪਤੀ ਤੁਹਾਨੂੰ ਕਿਡਨੀ ਦੇਣ ਨੂੰ ਤਿਆਰ ਹੈ। ਅਮੀਰ ਬੰਦਾ ਕਹਿੰਦਾ ਕਿ ਇਸ ਦੇ ਬਦਲੇ ਤੁਹਾਨੂੰ ਕਿੰਨੇ ਪੈਸੇ ਦੇਣੇ ਹੋਣਗੇ? ਤਾਂ ਜੋ ਇਹਨਾਂ ਦਾ ਸੌਦਾ ਹੁੰਦਾ ਉਹ ਸੌਦਾ ਦਸ ਲੱਖ ਦੇ ਵਿੱਚ ਤੈਅ ਹੋ ਜਾਂਦਾ ਹੈ। ਉਸ ਤੋਂ ਬਾਅਦ ਪਿੰਟੂ ਕਿਡਨੀ ਕਢਵਾਉਂਦਾ ਤੇ ਦੂਜੀ ਪਾਰਟੀ ਨੂੰ ਕਿਡਨੀ ਦੇ ਦਿੱਤੀ ਜਾਂਦੀ ਹੈ ਤੇ ਉਸ ਦੇ ਬਦਲੇ ਦਸ ਲੱਖ ਰੁਪਈਆ ਲੈ ਲਿੱਤਾ ਜਾਂਦਾ ਹੈ। ਥੋੜੇ ਦਿਨਾਂ ਬਾਅਦ ਪਿੰਟੂ ਨੂੰ ਹਸਪਤਾਲ ਦੇ ਵਿੱਚੋਂ ਛੁੱਟੀ ਦੇ ਦਿੱਤੀ ਜਾਂਦੀ ਹੈ ਕਿ ਤੂੰ ਘਰ ਜਾ ਕੇ ਆਰਾਮ ਕਰ, ਬੈੱਡ ਰੈਸਟ ਕਰ। ਹੁਣ ਪਿੰਟੂ ਘਰ ਆ ਜਾਂਦਾ ਹੈ ਤੇ ਜੋ ਪਿੰਟੂ ਦੀ ਘਰਵਾਲੀ ਹੁੰਦੀ ਹੈ ਉਹ ਪਿੰਟੂ ਦੀ ਸੇਵਾ ਕਰਦੀ ਹੈ, ਪਿੰਟੂ ਨੂੰ ਫਲ ਫਰੂਟ ਲਿਆ ਕੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਤੁਸੀਂ ਮੰਜੇ ਤੋਂ ਨਹੀਂ ਹਿੱਲਣਾ ਕਿਉਂਕਿ ਤੁਹਾਨੂੰ ਡਾਕਟਰ ਨੇ ਰੈਸਟ ਦੱਸੀ ਹੈ, ਕੁਝ ਸਮਾਂ ਤੁਹਾਨੂੰ ਰੈਸਟ ਕਰਨੀ ਪਵੇਗੀ। ਪਿੰਟੂ ਨੂੰ ਵੀ ਲੱਗਦਾ ਕਿ ਸ਼ਾਇਦ ਆਪਣੇ ਦਿਨ ਫਿਰ ਗਏ ਕਿਉਂਕਿ ਘਰ ਵਿੱਚ ਦਸ ਲੱਖ ਰੁਪਈਆ ਆ ਗਿਆ ਤੇ ਹੁਣ ਸਭ ਕੁਝ ਠੀਕ ਹੋ ਜਾਏਗਾ। ਗੱਲ ਹੈ ਉੱਨੀ ਜਨਵਰੀ ਦੋ ਹਜ਼ਾਰ ਪੱਚੀ ਦੀ। ਪਿੰਟੂ ਦੀ ਘਰਵਾਲੀ ਪਿੰਟੂ ਲਈ ਫਲ ਫਰੂਟ ਲੈਣ ਵਾਸਤੇ ਬਾਜ਼ਾਰ ਜਾਂਦੀ ਹੈ, ਜੋ ਉਹ ਅਕਸਰ ਹੀ ਜਾਂਦੀ ਸੀ, ਪਰ ਅੱਜ ਉਹ ਵਾਪਸ ਨਹੀਂ ਆਉਂਦੀ। ਤਾਂ ਪਿੰਟੂ ਉਸ ਦੀ ਵੇਟ ਕਰਦਾ ਹੈ, ਪਰ ਜਦੋਂ ਉਹ ਕਾਫੀ ਸਮਾਂ ਘਰ ਨਹੀਂ ਆਉਂਦੀ ਤਾਂ ਉਸ ਤੋਂ ਬਾਅਦ ਪਿੰਟੂ ਉਸ ਨੂੰ ਫੋਨ ਲਗਾਉਂਦਾ ਹੈ। ਪਿੰਟੂ ਦੀ ਘਰਵਾਲੀ ਦਾ ਫੋਨ ਬੰਦ ਆ ਰਿਹਾ ਸੀ। ਪਿੰਟੂ ਆਪਣੀ ਘਰਵਾਲੀ ਦੀ ਤਲਾਸ਼ ਕਰਦਾ ਹੈ। ਰਿਸ਼ਤੇਦਾਰੀਆਂ ਦੇ ਵਿੱਚ ਸਾਕ ਸੰਬੰਧੀ, ਦੋਸਤ ਮਿੱਤਰਾਂ ਸਭ ਨਾਲ ਕੰਟੈਕਟ ਕੀਤਾ ਜਾਂਦਾ ਹੈ, ਪਰ ਪਿੰਟੂ ਦੀ ਘਰਵਾਲੀ ਦਾ ਕੁਝ ਵੀ ਪਤਾ ਨਹੀਂ ਸੀ। ਹੁਣ ਵੀਹ ਜਨਵਰੀ ਆ ਜਾਂਦੀ ਹੈ। ਵੀਹ ਜਨਵਰੀ ਨੂੰ ਜਦੋਂ ਉਹ ਅਲਮਾਰੀ ਖੋਲ੍ਹ ਕੇ ਦੇਖਦਾ ਜਿਸ ਵਿੱਚ ਦਸ ਲੱਖ ਰੁਪਈਆ ਸੀ, ਉਸ ਵਿੱਚ ਪੈਸੇ ਨਹੀਂ ਹੁੰਦੇ। ਹੁਣ ਪਿੰਟੂ ਨੂੰ ਸ਼ੱਕ ਹੋ ਜਾਂਦਾ ਕਿ ਮੇਰੀ ਘਰਵਾਲੀ ਦਸ ਲੱਖ ਰੁਪਈਆ ਲੈ ਕੇ ਕਿਸੇ ਨਾਲ ਫਰਾਰ ਹੋ ਗਈ। ਉਸ ਤੋਂ ਬਾਅਦ ਫਿਰ ਇਹ ਥਾਣੇ ਦੇ ਵਿੱਚ ਆਉਂਦਾ ਤੇ ਥਾਣਾ ਮੁਖੀ ਨੂੰ ਇਹ ਸਾਰੀ ਗੱਲ ਦੱਸਦਾ।
ਇਹ ਗੱਲ ਸੁਣਨ ਤੋਂ ਬਾਅਦ ਥਾਣਾ ਮੁਖੀ ਹੁਣ ਜੋ ਪਿੰਟੂ ਦੀ ਘਰਵਾਲੀ ਸੀ ਉਸ ਦੀ ਤਲਾਸ਼ ਕਰਦੇ ਨੇ। ਉਸ ਨੂੰ ਲੱਭਣ ਦੇ ਲਈ ਜਗ੍ਹਾ ਜਗ੍ਹਾ ਤੇ ਛਾਪੇਮਾਰੀ ਕੀਤੀ ਜਾਂਦੀ ਹੈ। ਜੋ ਪਿੰਟੂ ਦੇ ਸਹੁਰੇ ਸੀ ਉੱਥੇ ਵੀ ਪੁਲਿਸ ਜਾਂਦੀ ਹੈ, ਪਰ ਜੋ ਪਿੰਟੂ ਦੀ ਘਰਵਾਲੀ ਸੀ ਉਹ ਨਹੀਂ ਮਿਲਦੀ। ਕਾਫੀ ਛਾਪੇਮਾਰੀ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਪਿੰਟੂ ਦੀ ਘਰਵਾਲੀ ਹੈ ਇੱਥੋਂ ਤਕਰੀਬਨ ਪੱਚੀ ਕਿਲੋਮੀਟਰ ਦੂਰ ਇੱਕ ਘਰ ਦੇ ਵਿੱਚ ਰਹਿ ਰਹੀ ਹੈ। ਹੁਣ ਪੁਲਿਸ ਪਰਿਵਾਰ ਵਾਲਿਆਂ ਨੂੰ ਨਾਲ ਲੈ ਕੇ ਉਸ ਜਗ੍ਹਾ ਤੇ ਜਾਂਦੀ ਹੈ ਜਿੱਥੇ ਪਿੰਟੂ ਦੀ ਘਰਵਾਲੀ ਦਾ ਉਹਨਾਂ ਨੂੰ ਪਤਾ ਲੱਗਦਾ ਹੈ। ਜਦੋਂ ਹੁਣ ਉਸ ਘਰ ਦਾ ਗੇਟ ਖੜਕਾਇਆ ਜਾਂਦਾ ਤਾਂ ਅੱਗੋਂ ਪਿੰਟੂ ਦੀ ਘਰਵਾਲੀ ਨਿਕਲ ਆਉਂਦੀ ਹੈ ਤੇ ਪੁਲਿਸ ਉਸ ਨੂੰ ਪੁੱਛਦੀ ਹੈ ਕਿ ਤੂੰ ਇੱਥੇ ਕੀ ਕਰਦੀ ਹੈ, ਤੇਰਾ ਪਤੀ ਤੈਨੂੰ ਤਲਾਸ਼ ਕਰ ਰਿਹਾ, ਤੇਰਾ ਪਤੀ ਤੇਰੇ ਲਈ ਪਰੇਸ਼ਾਨ ਹੈ ਤੇ ਜੋ ਦਸ ਲੱਖ ਰੁਪਈਆ ਤੂੰ ਘਰੋਂ ਲੈ ਕੇ ਆਈ ਹੈ ਉਹ ਕਿੱਥੇ ਹੈ? ਹੁਣ ਪਿੰਟੂ ਦੀ ਘਰਵਾਲੀ ਕਹਿੰਦੀ ਹੈ ਕਿ ਮੈਂ ਕੋਈ ਵੀ ਪੈਸਾ ਘਰੋਂ ਨਹੀਂ ਲੈ ਕੇ ਆਈ, ਇਹ ਮੇਰੇ ਉੱਤੇ ਝੂਠਾ ਇਲਜ਼ਾਮ ਲਗਾ ਰਿਹਾ ਤੇ ਇੱਥੇ ਮੈਂ ਆਪਣੇ ਪ੍ਰੇਮੀ ਦੇ ਨਾਲ ਰਹਿ ਰਹੀ ਹਾਂ। ਜੋ ਪਿੰਟੂ ਆ ਇਸ ਨੇ ਮੈਨੂੰ ਕਦੇ ਵੀ ਕੋਈ ਸੁੱਖ ਨਹੀਂ ਦਿੱਤਾ, ਇਸ ਕਰਕੇ ਮੈਂ ਇਸ ਨੂੰ ਛੱਡ ਕੇ ਆਪਣੇ ਪ੍ਰੇਮੀ ਦੇ ਨਾਲ ਆਪਣੀ ਮਰਜ਼ੀ ਦੇ ਨਾਲ ਰਹਿ ਰਹੀ ਹਾਂ। ਮੇਰੇ ਉੱਪਰ ਕੋਈ ਵੀ ਦਬਾਅ ਨਹੀਂ ਤੇ ਮੇਰੇ ਪ੍ਰੇਮੀ ਨੇ ਮੇਰੇ ਨਾਲ ਕੋਈ ਵੀ ਜ਼ਬਰਦਸਤੀ ਨਹੀਂ ਕੀਤੀ, ਮੈਂ ਖੁਦ ਆਪਣੀ ਮਰਜ਼ੀ ਦੇ ਨਾਲ ਇੱਥੇ ਰਹਿ ਰਹੀ ਹਾਂ। ਜਦੋਂ ਇਹ ਗੱਲ ਪਿੰਟੂ ਸੁਣਦਾ ਤਾਂ ਪਿੰਟੂ ਹੈਰਾਨ ਹੋ ਜਾਂਦਾ ਹੈ, ਉਸ ਦੇ ਹੋਸ਼ ਉੱਡ ਜਾਂਦੇ ਨੇ ਕਿ ਇਹ ਮੇਰੇ ਨਾਲ ਹੋ ਕੀ ਗਿਆ। ਪਰ ਪਿੰਟੂ ਕਹਿੰਦਾ ਕਿ ਤੂੰ ਦਸ ਲੱਖ ਰੁਪਈਆ ਘਰੋਂ ਲੈ ਕੇ ਆਈ ਹੈ, ਤਾਂ ਉਸਨੇ ਕਿਹਾ ਕਿ ਮੈਂ ਕੋਈ ਵੀ ਪੈਸਾ ਘਰੋਂ ਨਹੀਂ ਲੈ ਕੇ ਆਈ ਤੇ ਉਸਨੇ ਕਿਹਾ ਕਿ ਮੈਂ ਤੇਰੇ ਉੱਪਰ ਕੇਸ ਕਰਾਂਗੀ। ਪੁਲਿਸ ਪਿੰਟੂ ਦੀ ਘਰਵਾਲੀ ਤੋਂ ਪੁੱਛਗਿੱਛ ਕਰਦੀ ਹੈ, ਪਰ ਉਹ ਇਸ ਗੱਲ ਤੋਂ ਇਨਕਾਰ ਕਰ ਦਿੰਦੀ ਹੈ ਕਿ ਮੈਂ ਦਸ ਲੱਖ ਰੁਪਈਆ ਲੈ ਕੇ ਆਈ ਹਾਂ। ਸਿਰਫ ਉਹ ਇਹ ਕਹਿੰਦੀ ਹੈ ਕਿ ਮੈਂ ਹੁਣ ਪਿੰਟੂ ਦੇ ਘਰ ਨਹੀਂ ਜਾਣਾ, ਹੁਣ ਮੈਂ ਆਪਣੇ ਪ੍ਰੇਮੀ ਦੇ ਨਾਲ ਰਹਾਂਗੀ। ਤੇ ਇਸ ਨਾਲ ਮੇਰਾ ਸੰਪਰਕ ਲਗਭਗ ਡੇਢ ਸਾਲ ਪਹਿਲਾਂ ਫੇਸਬੁੱਕ ਤੇ ਹੋਇਆ ਸੀ, ਉਸ ਤੋਂ ਬਾਅਦ ਸਾਡੀਆਂ ਨਜ਼ਦੀਕੀਆਂ ਹੋ ਗਈਆਂ ਤੇ ਮੈਂ ਹੁਣ ਆਪਣੀ ਮਰਜ਼ੀ ਦੇ ਨਾਲ ਪਿੰਟੂ ਨੂੰ ਛੱਡ ਕੇ, ਆਪਣੇ ਪਤੀ ਨੂੰ ਛੱਡ ਕੇ ਆਪਣੇ ਪ੍ਰੇਮੀ ਦੇ ਨਾਲ ਰਹਿਣ ਆ ਗਈ। ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਜੋ ਪਿੰਟੂ ਕਹਿ ਰਿਹਾ ਕਿ ਮੇਰੀ ਕਿਡਨੀ ਵੇਚ ਕੇ ਦਸ ਲੱਖ ਰੁਪਈਆ ਮੇਰੀ ਘਰਵਾਲੀ ਨੇ ਲੈਤਾ ਸੀ ਤੇ ਉਹ ਲੈ ਕੇ ਫਰਾਰ ਹੋ ਗਈ, ਆਖਰ ਉਹ ਦਸ ਲੱਖ ਰੁਪਈਆ ਕਿੱਥੇ ਹੈ, ਪਿੰਟੂ ਕੋਲ ਆ ਜਾਂ ਉਸ ਦੀ ਘਰਵਾਲੀ ਕੋਲ ਹੈ? ਇਹ ਸਾਰਾ ਕੁਝ ਅਜੇ ਜਾਂਚ ਦੇ ਅਧੀਨ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਕਿਵੇਂ ਇੱਕ ਪਤਨੀ ਨੇ, ਪਿੰਟੂ ਦੇ ਕਹਿਣ ਮੁਤਾਬਕ ਕਿ ਉਸ ਦੀ ਪਤਨੀ ਨੇ ਉਸ ਉੱਤੇ ਦਬਾਅ ਪਾਇਆ ਕਿ ਤੂੰ ਆਪਣੀ ਕਿਡਨੀ ਵੇਚ, ਤੇ ਕਿਡਨੀ ਵੇਚ ਕੇ ਦਸ ਲੱਖ ਰੁਪਈਆ ਮਿਲਿਆ ਤੇ ਉਹ ਦਸ ਲੱਖ ਰੁਪਈਆ ਲੈ ਕੇ ਜੋ ਪਤਨੀ ਸੀ ਉਹ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ। ਪਰ ਪਤਨੀ ਇਹ ਗੱਲ ਨਹੀਂ ਮੰਨ ਰਹੀ ਕਿ ਉਹ ਦਸ ਲੱਖ ਰੁਪਈਆ ਮੈਂ ਲੈ ਕੇ ਆਈ ਹਾਂ। ਸੋ ਇਹ ਸਾਰਾ ਮਾਮਲਾ ਜਾਂਚ ਅਧੀਨ ਹੈ, ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਕੀ ਨਿਕਲ ਕੇ ਆਉਂਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।